ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਕਿੱਦਾਂ ਹੋ ਜੀ ਤੁਸੀਂ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੇ ਲਓ ਜੀ, ਅੱਜ ਤਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਵੀਡੀਓ ਖਾਸ ਹੋਣ ਵਾਲੀ ਹੈ ਤੇ ਜੋ ਟ੍ਰਿਕ ਮੈਂ ਯੂਜ਼ ਕਰਦੀ ਹਾਂ ਤੁਹਾਡੇ ਨਾਲ ਮੈਂ ਲੱਗੀ ਹਾਂ ਸ਼ੇਅਰ ਕਰਨ ਵਾਸਤੇ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖਣਾ। ਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਚਲੋ ਦੱਸਦੇ ਹਾਂ ਤੁਹਾਨੂੰ ਆਪਾਂ ਕਿਹੜੀ ਟ੍ਰਿਕ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਅੱਜ, ਜੋ ਕਿ ਤੁਹਾਡੇ ਘਰ ਵਿੱਚ ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਹੈ।
ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੋ ਕਿ ਬਹੁਤ ਖਾਸ ਹੋਣ ਵਾਲੀ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਮੱਗ, ਜੋ ਕਿ ਇਹ ਆ ਪਲਾਸਟਿਕ ਦਾ, ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਵਾ। ਤੇ ਆਪਾਂ ਤੁਹਾਨੂੰ ਬਿਨਾਂ ਮਿਹਨਤ ਤੋਂ, ਜੋ ਕਿ ਤੁਹਾਨੂੰ ਪਤਾ ਆਪਣੇ ਘਰ ਦੇ ਵਿੱਚ ਪਲਾਸਟਿਕ ਦੀਆਂ ਬਾਲਟੀਆਂ ਵੀ ਹੁੰਦੀਆਂ ਨੇ ਤੇ ਇਦਾਂ ਦੇ ਮੱਗ ਵੀ ਹੁੰਦੇ ਨੇ ਜਿਨ੍ਹਾਂ ਨਾਲ ਕਿ ਆਪਾਂ ਨਹਾਉਂਦੇ ਹਾਂ, ਤੇ ਤੁਹਾਨੂੰ ਪਤਾ ਹੈ ਕਿ ਕਿੱਦਾਂ ਦੀਆਂ ਵਿੱਚੋਂ ਇਦਾਂ ਖਾਰੇ ਜਿਹੇ ਹੋ ਜਾਂਦੇ ਨੇ। ਤੇ ਦੇਖੋ ਕਿੰਨੀ ਜ਼ਿਆਦਾ ਮੱਗ ਖਰਾਬ ਹੋ ਚੁੱਕਿਆ ਵਾ। ਤੇ ਤੁਹਾਨੂੰ ਦੱਸਾਂਗੇ ਪਲਾਸਟਿਕ ਦੇ ਜੋ ਭਾਂਡੇ ਹੁੰਦੇ ਨੇ ਬਿਨਾਂ ਮਿਹਨਤ ਤੋਂ ਆਪਾਂ ਘਰੇ ਪਈ ਚੀਜ਼ ਨਾਲ ਹੀ ਕਿੱਦਾਂ ਚਮਕਾਵਾਂਗੇ। ਵੀਡੀਓ ਨਾਲ ਬਣੇ ਰਹੋ ਤੁਸੀਂ, ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨੂੰ ਮੱਗ ਨੂੰ ਕਿੱਦਾਂ ਨਵੇਂ ਵਾਂਗੂ ਚਮਕਾਵਾਂਗੇ।
ਤੇ ਬਿਨਾਂ ਮਿਹਨਤ ਤੋਂ ਜੋ ਕਿ ਆਪਣੇ ਘਰ ਵਿੱਚ ਹੀ ਚੀਜ਼ਾਂ ਪਈਆਂ ਨੇ, ਆਪਾਂ ਉਹਦੇ ਨਾਲ ਹੀ ਇਹ ਮੱਗ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਸਿਰਫ ਇਹ ਮੱਗ ਹੀ ਨਹੀਂ, ਤੁਸੀਂ ਪਲਾਸਟਿਕ ਦੀ ਕੋਈ ਵੀ ਘਰ 'ਚ ਬਾਲਟੀ, ਬੱਠਲ ਜਾਂ ਕੋਈ ਵੀ ਇਦਾਂ ਦੀ ਪਲਾਸਟਿਕ ਦੀ ਚੀਜ਼ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ, ਕਰਦੇ ਹੋ, ਉਹਨੂੰ ਤੁਸੀਂ ਘਰੇ ਸਾਫ਼ ਕਰ ਸਕਦੇ ਹੋ ਘਰ ਦੀ ਕਿਸੇ ਚੀਜ਼ ਨਾਲ ਹੀ। ਤੇ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਤੇ ਆਪਾਂ ਨੂੰ ਕੀ ਕੀ ਯੂਜ਼ ਕਰਾਂਗੇ ਤੇ ਇਹਨੂੰ ਕਿੱਦਾਂ ਆਪਾਂ ਸਾਫ਼ ਕਰਾਂਗੇ। ਵੀਡੀਓ ਨਾਲ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨੂੰ ਸਾਫ਼ ਕਿੱਦਾਂ ਕਰਨਾ ਵਾ। ਚਲੋ ਜੀ, ਇੱਧਰ ਆਪਣਾ ਗੀਜ਼ਰ ਔਨ ਆ ਤੇ ਗਰਮ ਪਾਣੀ, ਗਰਮ ਪਾਣੀ ਆਪਾਂ ਜ਼ਿਆਦਾ ਨਹੀਂ ਲੈਣਾ, ਗਰਮ ਪਾਣੀ ਆਪਾਂ ਥੋੜਾ ਹੀ ਲਵਾਂਗੇ। ਆ ਦੇਖੋ, ਥੋੜਾ ਜਿਹਾ ਗਰਮ ਪਾਣੀ ਲੈ ਲਿਆ ਆਪਾਂ ਨੇ ਤੇ ਥੋੜਾ ਜਿਹਾ ਗਰਮ ਪਾਣੀ ਲੈ ਲਿਆ। ਤੇ ਇਹਦੇ ਵਿੱਚ ਆਪਾਂ ਨੂੰ ਜ਼ਰੂਰਤ ਪੈ ਗਈ, ਮੱਗ ਸਾਫ਼ ਕਰਨ ਲੱਗੇ ਆਪਾਂ ਹਾਰਪਿਕ ਨਾਲ ਦੱਸਾਂਗੇ ਤੁਹਾਨੂੰ। ਇਹਦੇ 'ਚ ਦੋ ਚੀਜ਼ਾਂ ਪੈਣਗੀਆਂ। ਥੋੜਾ ਜਿਹਾ ਆਪਾਂ ਹਾਰਪਿਕ ਪਾ ਲਿਆ ਇਹਨੂੰ ਸਾਫ਼ ਕਰਨ ਵਾਸਤੇ। ਘਰ ਪਈ ਚੀਜ਼ਾਂ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਤੇ ਦੂਸਰਾ ਆਪਾਂ ਲਈ ਆ ਸਰਫ, ਆਪਾਂ ਸਰਫ ਪਾ ਲਈਏ ਹਾਰਪਿਕ ਵਿੱਚ। ਦੇਖ ਸਕਦੇ ਹੋ ਤੁਸੀਂ ਕਾਫੀ ਝੱਗ ਬਣ ਗਈ ਇਹਦੀ ਆਪਣੇ ਆਪ ਹੀ। ਤੇ ਐਦਾਂ ਤੁਸੀਂ ਇਹਨੂੰ ਨਾ ਹਾਰਪਿਕ ਨੂੰ ਤੇ ਸਰਫ ਨੂੰ ਐਦਾਂ ਹਿਲਾ ਦੇਣਾ ਇਹਦੇ ਨਾਲ ਐ ਚੰਗੀ ਤਰ੍ਹਾਂ। ਤੁਹਾਨੂੰ ਪਤਾ ਕਿ ਆਪਣੇ ਮੱਗ ਤੇ ਕਾਫੀ ਜ਼ਿਆਦਾ ਗੰਦਗੀ ਜੰਮੀ ਹੋਈ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਲਗਾ ਦੇਣਾ। ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਸਾਰੇ ਇਹਨੂੰ 5 ਜਾਂ 3, 4 ਜਾਂ 5 ਮਿੰਟ ਤੱਕ ਆਪਾਂ ਇਹਨੂੰ ਇਦਾਂ ਹੀ ਰੱਖ ਦੇਣਾ ਵਾ। 4-5 ਮਿੰਟ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਆਪਾਂ ਕਿੱਦਾਂ ਸਾਫ਼ ਕਰਾਂਗੇ, ਜੋ ਕਿ ਇਹਦੇ ਜ਼ਿੱਦੀ ਤੋਂ ਜ਼ਿੱਦੀ ਦਾਗ ਨੇ, ਬਹੁਤ ਹੀ ਆਸਾਨੀ ਤਰੀਕੇ ਨਾਲ ਸਾਫ਼ ਹੋ ਜਾਣਗੇ, ਜ਼ਿਆਦਾ ਮਿਹਨਤ ਦੀ ਜ਼ਰੂਰਤ ਨਹੀਂ ਪੈਣੀ। 5 ਮਿੰਟ ਬਾਅਦ ਤੁਹਾਨੂੰ ਦੱਸਦੀ ਹਾਂ ਕਿ ਇਹ ਆਪਾਂ ਕਿੱਦਾਂ ਇਹਨੂੰ ਆਪਾਂ ਸਾਫ਼ ਕਰਦੇ ਹਾਂ, ਜਿਹੜਾ ਚਮਕ ਜਾਊਗਾ। ਤੁਸੀਂ ਕੋਈ ਵੀ ਬਾਲਟੀ ਪਲਾਸਟਿਕ ਦੀ, ਕੋਈ ਵੀ ਤੁਹਾਡਾ ਬੱਠਲ ਪਿਆ ਹੁੰਦਾ ਜਾਂ ਇੱਦਾਂ ਜਿਹਦੇ ਨਾਲ ਨਹਾਉਣੇ ਆ, ਤੁਹਾਨੂੰ ਪਤਾ ਕਿ ਇੱਦਾਂ ਖਾਰਾ ਜਿਹਾ ਹੋ ਜਾਂਦਾ ਅੰਦਰੋਂ ਬਾਹਰੋਂ, ਤੇ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਵੀਡੀਓ ਨਾਲ ਬਣੇ ਰਹੋ। ਤੇ ਹਾਂਜੀ, 5 ਮਿੰਟ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਆਪਾਂ ਨੂੰ ਇੱਦਾਂ ਦਾ ਚਾਹੀਦਾ ਜਿਹਦੇ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹਾਂ, ਕੋਈ ਵੀ ਭਾਂਡੇ। ਇਹਦੇ ਨਾਲ ਮੇਰੇ ਕੋਲ ਇੱਦਾਂ ਹੀ ਪਿਆ ਹੋਇਆ ਸੀਗਾ, ਮੈਂ ਇਹਨੂੰ ਯੂਜ਼ ਨਹੀਂ ਕਰਦੀ। ਤੇ ਇਸ ਤੋਂ ਬਾਅਦ ਇਹਦੇ ਨਾਲ ਭਾਂਡੇ ਨਹੀਂ ਸਾਫ਼ ਕਰਨੇ ਆਪਾਂ ਇਹਨੂੰ ਇੱਦਾਂ ਹੀ, ਮੈਂ ਕੋਈ ਇੱਦਾਂ ਦੀ ਚੀਜ਼ ਸਾਫ਼ ਕਰਨੀ ਹੁੰਦੀ ਜਿਹਨੂੰ ਰੱਖਿਆ ਹੋਇਆ ਵਾ, ਭਾਂਡੇ ਆਪਾਂ ਇਹਦੇ ਨਾਲ ਨਹੀਂ ਸਾਫ਼ ਕਰਦੇ। ਤੁਹਾਨੂੰ ਦੱਸਦੇ ਹਾਂ ਕਿ ਇੱਦਾਂ ਪਲਾਸਟਿਕ ਤੋਂ ਆਪਾਂ ਕਿੱਦਾਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਸਾਫ਼ ਕਰ ਸਕਦੇ ਹਾਂ। ਤੇ ਬਿਲਕੁਲ ਨਵੇਂ ਪਲਾਸਟਿਕ, ਬਿਲਕੁਲ ਨਵੇਂ ਬਰਤਨ ਨਿਕਲ ਆਉਂਦੇ ਆ ਪਲਾਸਟਿਕ ਦੇ। ਤੁਹਾਨੂੰ ਪਤਾ ਆਪਾਂ ਕੋਈ ਇੱਦਾਂ ਕੋਈ ਆਪ ਖਾਸ ਨਹੀਂ ਕੋਈ ਚੀਜ਼ ਲੈ ਕੇ ਆਂਦੀ ਪਲਾਸਟਿਕ ਸਾਫ਼ ਕਰਨ ਵਾਸਤੇ, ਮੱਗ ਸਾਫ਼ ਕਰਨ ਵਾਸਤੇ। ਘਰ ਪਈਆਂ ਚੀਜ਼ਾਂ ਨਾਲ ਤੁਸੀਂ ਇੱਦਾਂ ਸਾਫ਼ ਕਰ ਸਕਦੇ ਹੋ, ਜੋ ਕਿ ਤੁਹਾਨੂੰ ਪਤਾ ਹੈ ਕਿ ਆਪਣੀ ਟੋਇਲਟ ਵਿੱਚ ਹਮੇਸ਼ਾ ਪਿਆ ਹੀ ਹੁੰਦਾ ਹਾਰਪਿਕ। ਤੁਸੀਂ ਕੁਛ ਵੀ, ਕੋਈ ਵੀ ਹਾਰਪਿਕ ਯੂਜ਼ ਕਰ ਸਕਦੇ ਹੋ, ਟੋਇਲਟ ਸਾਫ਼ ਕਰਨ ਵਾਲਾ, ਕਲੀਨਿਕ ਜੋ ਹੁੰਦੇ ਨੇ, ਕੋਈ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੰਨੀ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪਈ ਆਪਾਂ ਨੂੰ, ਬਿਨਾਂ ਮਿਹਨਤ ਤੋਂ ਹੀ ਦੇਖੋ ਪਲਾਸਟਿਕ ਤੁਸੀਂ ਚਮਕਾ ਸਕਦੇ ਹੋ ਘਰੇ ਬੈਠੇ, ਬਹੁਤ ਆਸਾਨ ਆ। ਇੱਦਾਂ ਹੀ ਤੁਸੀਂ ਦੇਖ ਸਕਦੇ ਹੋ ਮੈਂ ਕੋਈ ਇੰਨੀ ਖਾਸ ਮਿਹਨਤ ਨਹੀਂ ਕੀਤੀ ਹੈਗੀ। ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ, ਕਿਉਂਕਿ ਆਪਣੇ ਮਿਸਤਰੀ ਲੱਗਿਆ ਹੋਇਆ ਸੀਗਾ, ਵਾਲ ਪੁੱਟੀ ਹੋ ਰਹੀ ਸੀ ਤੇ ਮੈਂ ਸੋਚਿਆ ਚਲੋ ਬਾਅਦ ਵਿੱਚ ਇਹਨੂੰ ਕਰੂੰਗੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਬਿਨਾਂ ਮਿਹਨਤ ਤੋਂ, ਇੰਨੀ ਖਾਸ ਮਿਹਨਤ ਵੀ ਨਹੀਂ ਆਪਾਂ ਕੀਤੀ ਤੇ ਆਪਣਾ ਮੱਗ ਸੱਟਣ ਦੀ ਬਜਾਏ ਆਪਾਂ ਚਮਕਾ ਲਿਆ ਵਾ। ਇੱਦਾਂ ਹੀ ਤੁਸੀਂ ਬਾਲਟੀਆਂ ਵੀ ਘਰ ਵਿੱਚ ਜੋ ਪਈਆਂ ਹੁੰਦੀਆਂ ਨੇ ਪਲਾਸਟਿਕ ਦੀਆਂ ਚਮਕਾ ਸਕਦੇ ਹੋ, ਸੱਟਣ ਦੀ ਬਜਾਏ ਇੱਦਾਂ ਹੀ ਸਾਫ਼ ਕਰਕੇ ਰੱਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਨਾ ਹੋਣ ਵਾਲੀ ਮੁਸ਼ਕਲ ਤੋਂ ਮੁਸ਼ਕਲ ਜੋ ਕੰਮ ਹੈ ਆਪਾਂ ਆਸਾਨ ਕਰ ਲਿਆ ਵਾ, ਬਿਲਕੁਲ ਨਵੇਂ ਵਰਗਾ ਨਿਕਲ ਆਇਆ। ਤੁਸੀਂ ਦੇਖ ਸਕਦੇ ਹੋ ਕਿਤੇ ਵੀ ਕੋਈ ਦਾਗ ਧੱਬਾ ਨਹੀਂ ਰਹਿ ਗਿਆ।
ਇਦਾਂ ਹੀ ਤੁਸੀਂ ਆਪਣਾ ਮੱਗ ਸਾਫ਼ ਕਰ ਸਕਦੇ ਹੋ, ਪਲਾਸਟਿਕ ਦੀ ਬਾਲਟੀ ਸਾਫ਼ ਕਰ ਸਕਦੇ ਹੋ, ਕੋਈ ਵੀ ਪਲਾਸਟਿਕ ਦੀ ਚੀਜ਼ ਤੁਸੀਂ ਇਦਾਂ ਸਾਫ਼ ਕਰ ਸਕਦੇ ਹੋ ਸਿਰਫ ਦੋ ਚੀਜ਼ਾਂ ਨਾਲ, ਜੋ ਕਿ ਆਪਣੇ ਘਰ ਵਿੱਚ ਹਮੇਸ਼ਾ ਮੌਜੂਦ ਹੁੰਦੀਆਂ ਨੇ। ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਤੇ ਇਸੇ ਤਰੀਕੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਆਪਣਾ ਇਹ ਪਲਾਸਕਟ ਦਾ ਜੋ ਕਿ ਬੱਠਲ ਪਿਆ ਹੋਇਆ ਆਪਣੇ ਕੋਲੇ, ਇਹਨੂੰ ਕਿੱਦਾਂ ਸਾਫ਼ ਕਰਦੇ ਆ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਸਾਫ਼ ਕਰਾਂਗੇ ਜੋ ਤਰੀਕਾ ਆਪਾਂ ਮੱਗ ਨਾਲ ਕੀਤਾ ਵਾ। ਤੁਸੀਂ ਦੇਖ ਸਕਦੇ ਹੋ ਵੀ ਸਾਈਡਾਂ ਤੋਂ ਕਾਫੀ ਖਰਾਬ ਹੋਇਆ ਪਿਆ ਵਾ, ਇਹਨੂੰ ਵੀ ਆਪਾਂ ਇਦਾਂ ਹੀ ਚਮਕਾਵਾਂਗੇ। ਤੇ ਲੋ ਜੀ, ਉਸੇ ਤਰੀਕੇ ਦੇ ਨਾਲ ਹੀ ਜਿਸ ਤਰੀਕੇ ਨਾਲ ਆਪਾਂ ਮੱਗ ਸਾਫ਼ ਕੀਤਾ ਸੀ ਤੇ ਆਪਾਂ ਇਹਨੂੰ ਵੀ ਸਾਫ਼ ਕਰ ਲਿਆ ਵਾ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਨਹਾਉਣ ਵਾਲਾ ਟੱਬ ਵੀ ਬਿਲਕੁਲ ਨਵਾਂ ਹੀ ਹੋ ਗਿਆ ਵਾ, ਕਿੰਨੀ ਗੰਦਗੀ ਜੰਮੀ ਹੋਈ ਸੀ। ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਸਾਫ਼ ਕੀਤਾ ਵਾ। ਤੁਸੀਂ ਦੇਖ ਸਕਦੇ ਹੋ ਸਫਾਈ, ਇਦਾਂ ਹੀ ਤੁਸੀਂ ਕਰ ਸਕਦੇ ਹੋ।